wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਦਾ ਮਿਸ਼ਨ ਰੋਜ਼ਗਾਰ ਲਗਾਤਾਰ ਜਾਰੀ ਹੈ। ਸੂਬਾ ਸਰਕਾਰ ਦੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ। ਚੰਡੀਗੜ੍ਹ ਦੇ ਵਿੱਚ ਮਿਊਨਿਸਪਲ ਭਵਨ ਦੇ ਵਿੱਚ ਆਯੋਜਿਤ ਕੀਤੇ ਗਏ ਇੱਕ ਸਮਾਰੋਹ ਦੇ ਦੌਰਾਨ ਨੌਜਵਾਨਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਨਿਯੁਕਤੀ ਪੱਤਰ ਵੰਡੇ ਨੇ। ਵੱਖ-ਵੱਖ ਵਿਭਾਗ, Punjab ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਗਈਆਂ ਨੇ। ਹੁਣ ਤੱਕ ਤੁਹਾਨੂੰ ਦੱਸ ਦਈਏ, ਪਚਵੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ Punjab ਸਰਕਾਰ ਦੇ ਵੱਲੋਂ, ਮੌਜੂਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਹੈ ਕਿ ਲਗਾਤਾਰ Punjab ਦੇ ਵਿੱਚ ਰੁਜ਼ਗਾਰ ਦਾ ਨਿਰਮਾਣ ਵੀ ਕੀਤਾ ਜਾ ਰਿਹਾ ਤੇ ਸਰਕਾਰੀ ਪੱਧਰ ਤੇ ਵੀ ਨੌਜਵਾਨਾਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੁੰਦਾ। ਪੜ੍ਹਾਈਆਂ ਤੁਸੀਂ ਕੀਤੀਆਂ, ਮਿਹਨਤਾਂ ਤੁਸੀਂ ਕੀਤੀਆਂ, ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ, ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ, ਹੋਰ ਅੱਗੇ ਜਾਓ, Punjab ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਕੇ ਜਿਹੜਾ ਪੈਨ ਤੁਹਾਨੂੰ ਮਿਲ ਗਿਆ, ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆ ਕਿਹਦੇ ਕਿੱਥੇ ਲੱਗ ਜੇ। ਕਿਸੇ ਦਾ ਕੰਮ ਹੋ ਗਿਆ, ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ, ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚਲੇ ਜਾਣੀਆਂ ਨੇ। ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾਹ, ਸਿੱਧਾ ਰਸਤਾ, ਕੋਈ ਬਾਈਪਾਸ ਨਹੀਂ ਹੈਗਾ ਉਹਦੇ 'ਚ। ਸੋ ਮੈਂ ਦੇਖ ਰਿਹਾ ਕਿ Punjab ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ, ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ।
ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ। ਪਚਵੰਜਾ ਹਜ਼ਾਰ ਦੋ ਸੌ ਇੱਕ ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿ ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ? ਨਹੀਂ। ਸੋ ਮੈਂ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਡਿਪਾਰਟਮੈਂਟ ਨੇ ਅੱਜ, ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ Punjab ਸਰਕਾਰ ਦਾ ਹਿੱਸਾ ਹੋ। Punjab ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ।
ਤੇ ਉਧਰ Punjab ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਮੁਕਤਸਰ ਸਾਹਿਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ। ਮੁਕਤਸਰ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਬਣਾਏ ਗਏ ਗੈਰ ਕਾਨੂੰਨੀ ਇਮਾਰਤਾਂ ਦੇ ਉੱਤੇ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਇਸ ਪੀਲਾ ਪੰਜਾ ਚੱਲਣ ਦੇ ਵੇਲੇ Punjab ਪੁਲਿਸ ਦੇ ਅਧਿਕਾਰੀ ਵੀ ਮੌਜੂਦ ਸਨ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤੈਨਾਤ ਕੀਤੀ ਗਈ ਸੀ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਵਿਰੋਧ ਦੇ ਨਾਲ ਨਜਿੱਠਿਆ ਜਾ ਸਕੇ। ਤੁਹਾਨੂੰ ਦੱਸ ਦਈਏ, Punjab ਪੁਲਿਸ ਦੇ ਵੱਲੋਂ ਲਗਾਤਾਰ ਜਿੱਥੇ ਤਸਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ੇ ਦੇ ਤਸਕਰ ਫੜੇ ਜਾ ਰਹੇ ਨੇ, ਨਸ਼ੇ ਦੇ ਸੁਦਾਗਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਨਸ਼ਾ ਬਰਾਮਦ ਵੀ ਕੀਤਾ ਜਾ ਰਿਹਾ ਹੈ ਅਤੇ ਨਾਲ ਦੀ ਨਾਲ ਨਸ਼ੇ ਦੇ ਸੁਦਾਗਰਾਂ ਵੱਲੋਂ ਨਸ਼ੇ ਦੇ ਨਾਲ ਕਮਾਏ ਗਏ ਪੈਸੇ ਦੇ ਨਾਲ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ ਨੇ ਜਾਂ ਜਿਹੜੇ ਮਕਾਨ ਬਣਾਏ ਗਏ ਨੇ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ੇ ਦੀ ਜ਼ਮੀਨ ਦੇ ਉੱਤੇ ਜਿਹੜੇ ਮਕਾਨ ਬਣਾਏ ਗਏ ਨੇ ਨਸ਼ੇ ਦੇ ਸੁਦਾਗਰਾਂ ਦੇ ਵੱਲੋਂ, ਉਹਨਾਂ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ। ਸੋ ਇਹ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਨੇ ਜਿੱਥੇ ਪੀਲਾ ਪੰਜਾ ਚੱਲਦਾ ਹੋਇਆ ਪ੍ਰਸ਼ਾਸਨ ਦਾ ਨਜ਼ਰ ਆ ਰਿਹਾ ਹੈ। ਸੋ ਨਸ਼ੇ ਦੇ ਸੁਦਾਗਰਾਂ ਦੇ ਮਕਾਨ ਜਿਹੜੇ ਆ ਪ੍ਰਸ਼ਾਸਨ ਦੇ ਵੱਲੋਂ ਢਹਿ ਢੇਰੀ ਕੀਤੇ ਗਏ ਨੇ। ਵੱਡੀ ਗਿਣਤੀ ਦੇ ਵਿੱਚ Punjab ਪੁਲਿਸ ਦੇ ਵੱਲੋਂ ਵੀ ਇਸ ਕੰਮ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿੱਤਾ ਗਿਆ। ਇਸ ਮੌਕੇ Punjab ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਸਨ ਅਤੇ Punjab ਪੁਲਿਸ ਦੇ ਕਰਮਚਾਰੀ ਵੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੇ ਗਏ ਸਨ।
ਅ, ਮੁਕਤਸਰ ਡਿਸਟ੍ਰਿਕਟ ਤੇ ਅੱਜ ਜੋ ਹੈਗਾ ਇਹ ਇੱਕ ਇਲੀਗਲ ਸਟਰਕਚਰ ਜੋ ਸਰਕਾਰੀ ਥਾਂ ਤੇ ਬਣਿਆ ਹੋਇਆ ਸੀਗਾ ਤੇ ਜੋ ਕੋਆਰਡੀਨੇਟਿੰਗ ਏਜੰਸੀ ਹੈ ਡਿਸਟ੍ਰਿਕਟ ਡੀਡੀਪੀਓ ਆਫਿਸ ਤੇ ਇਸ ਤੇ ਪ੍ਰੋਪਰ ਇਸ ਨੂੰ ਅੱਗੇ ਅ, ਪੁਲਿਸ ਨੂੰ ਰੈਕੁਜੀਸ਼ਨ ਕੀਤੀ ਗਈ ਸੀ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਦੇ ਹਿਸਾਬ ਨਾਲ ਐਸੈਸ ਕੀਤਾ ਗਿਆ ਤੇ ਅੱਜ ਇੱਥੇ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਡਿਮੋਲੀਸ਼ਨ ਐਕਸਰਸਾਈਜ਼ ਜੋ ਹੈ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ। ਤੇ ਇਸ 'ਚ ਲੋਕਾਂ ਦਾ ਵੀ ਇਸ 'ਚ ਚੰਗਾ ਕੋਆਪਰੇਸ਼ਨ ਮਿਲਿਆ ਹੈਗਾ ਕਿ ਲੋਕੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਹੈਗੀ, ਡੈਟਰੈਂਟ ਤੇ ਐਗਜ਼ਾਮਪਲਰੀ ਐਕਸ਼ਨ ਜੋ ਡਰੱਗ ਸਮਗਲਰ ਪੈਡਲਰਸ ਤੇ ਹੋ ਰਿਹਾ ਹੈਗਾ। ਤੇ ਇਸ 'ਚ ਵੀ ਜੋ ਇਹ ਸਟਰਕਚਰ ਬਣਿਆ ਹੋਇਆ ਸੀ, ਤੁਸੀਂ ਦੇਖ ਰਹੇ ਹੋ, ਇਹ ਦੋ ਮੰਜ਼ਿਲਾ, ਤਿੰਨ ਮੰਜ਼ਿਲਾ ਸਟਰਕਚਰ ਬਣਿਆ ਹੋਇਆ ਹੈਗਾ ਤੇ ਇਹਨਾਂ ਤੇ multiple F I Rs N D P S ਦੀ ਹੈਗੀ ਹੈ ਤੇ ਮਲਟੀਪਲ ਐਨਡੀਪੀਐਸ ਦੀ ਐਫ ਆਈ ਆਰਸ ਤੇ ਇੱਕ 'ਚ ਸਜ਼ਾ ਵੀ ਹੋਈ ਹੈਗੀ ਹੈ, ਤੇ ਇਸ ਤੇ ਹੀ ਬੇਸ ਤੇ ਜੋ ਇਸ ਤੇ ਅੱਗੇ ਕਾਰਵਾਈ ਜੋ ਕੀਤੀ ਜਾ ਰਹੀ ਹੈ। ਤੇ ਮੈਂ ਅੱਜ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੋ ਵੀ proceed of sale of drugs ਤੇ ਕੋਈ ਇਲੀਗਲ ਸਟਰਕਚਰ ਬਣਾਉਂਦਾ ਹੈਗਾ, ਇਲੀਗਲ ਤਰੀਕੇ ਤੇ ਕੋਈ ਕਾਰਵਾਈ ਉਸ 'ਚ ਕਰਦਾ ਹੈਗਾ, ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ। ਤਾਂ Muktsar Police is committed for exemplary and deterrent action against the peddlers and smugglers. ਤੇ ਪਿੱਛੇ ਕੁਝ ਟਾਈਮ ਤੇ ਪ੍ਰਾਪਰਟੀਆਂ ਜੋ ਅਟੈਚ ਵੀ ਕਰਾਈ ਗਈ ਹੈਗੀ ਹੈ, ਡਿਮੋਲੀਸ਼ਨ ਐਕਸਰਸਾਈਜ਼ ਵੀ ਐਗਜ਼ੀਕਿਊਟ ਕੀਤੀ ਗਈ ਹੈਗੀ ਹੈ, ਤੇ ਪਬਲਿਕ ਦਾ ਇਸ 'ਚ ਚੰਗਾ ਕੋਆਪਰੇਸ਼ਨ ਮਿਲ ਰਿਹਾ ਹੈਗਾ। ਤਾਂ ਮੈਂ ਲੋਕਲ ਪਿੰਡ ਦੀ ਵੀ, ਜੋਹੜ ਪਿੰਡ ਦੀ ਗੱਲ ਕਰਾਂ ਤਾਂ ਸਰਪੰਚ ਸਾਹਿਬ ਨੇ ਵੀ ਸ਼ੇਅਰ ਕੀਤਾ ਕਿ ਇੱਥੇ ਜੋ ਇਹਨਾਂ ਦੇ ਮਲਟੀਪਲ ਐਫ ਆਈ ਆਰ ਸੀ ਤੇ ਹੁਣ ਪਬਲਿਕ 'ਚ ਇਸ ਦੇ ਪਰਸੈਪਸ਼ਨ 'ਚ ਬਹੁਤ ਫਰਕ ਪੈ ਰਿਹਾ ਹੈਗਾ।
ਸਰ, ਇਹ ਸਰ ਇਹ ਜਿਹੜੇ ਪ- ਪੰਚਾਇਤੀ ਜਗ੍ਹਾ 'ਚ ਬਣੀ ਹੈ, ਇਹ ਤੁਸੀਂ ਢਾਹ ਰਹੇ ਹੋ ਜਾਂ ਨਸ਼ਾ ਤਸਕਰ ਚਾਹੇ ਕੋਈ ਵੀ ਹੈ, ਕਿਤੇ ਵੀ ਉਹਦੀ ਆਪਣੀ ਜਗ੍ਹਾ ਤੇ ਉਹ ਬਣਾਇਆ ਉਹਨੇ ਮਕਾਨ?
ਦੇਖੋ, ਇਹ ਨਾ ਇੱਕ ਲੀਗਲ ਪ੍ਰੋਸੀਜਰ ਹੈਗਾ ਕਿ ਪਹਿਲਾਂ ਅਸੀਂ ਚੈੱਕ ਕਰਦੇ ਆ ਕਿ ਡਰੱਗ ਕ੍ਰਾਈਮ 'ਚ ਇਨਵੋਲਵਡ ਕਿਤਨੇ ਕਿਤਨੇ ਐਫ ਆਈ ਆਰਸ ਹੈਗੀ ਹੈ। ਫਿਰ ਸਰਕਾਰੀ ਥਾਂ ਤੇ ਉਸ 'ਚ ਚੈੱਕ ਕਰਨ ਦਾ ਇੱਕ ਤਰੀਕਾ ਹੈਗਾ ਕਿ ਜੋ ਕੰਸਰਨ ਜੋ ਸਿਵਲ ਅਥਾਰਟੀ ਹੈ, ਉਸ 'ਚ ਉਹ ਚੈੱਕ ਕੀਤਾ ਜਾਂਦਾ ਹੈਗਾ ਤੇ ਉਹਨਾਂ ਦੇ ਵੱਲੋਂ ਫਿਰ ਰਿਕੁਐਸਟ ਹੁੰਦੀ ਹੈ ਤੇ ਉਸ ਦੇ ਬਾਅਦ ਫਿਰ ਇਸ ਨੂੰ ਐਗਜ਼ੀਕਿਊਟ ਕੀਤਾ ਜਾਂਦਾ ਹੈ।
ਤੇ ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਬਾਬਤ ਕੇਂਦਰੀ ਗ੍ਰਹਿ ਰਾਜ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਗੁਰਦੁਆਰਾ ਚੋਣ ਕਮਿਸ਼ਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ, ਪਰ ਹਾਈ ਕੋਰਟ ਦੇ ਵਿੱਚ ਦਾਇਰ ਕਈ ਪਟੀਸ਼ਨਾਂ ਦੇ ਸਟੇ ਦੇ ਕਾਰਨ ਇਹ ਚੋਣਾਂ ਦੇ ਵਿੱਚ ਦੇਰੀ ਹੋ ਰਹੀ ਹੈ। ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੇ ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਦੇ ਵਿੱਚ ਪੁੱਛੇ ਗਏ ਇੱਕ ਲਿਖਤੀ ਸਵਾਲ ਦੇ ਜਵਾਬ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਸਿੱਖ ਗੁਰਦੁਆਰਾ ਬੋਰਡ ਚੋਣ ਨਿਯਮ ਉੱਨੀ ਸੌ ਉਣਾਹਠ ਦੇ ਵਿੱਚ ਇਹ ਵਿਵਸਥਾ ਹੈ ਕਿ ਮੁੱਖ ਕਮਿਸ਼ਨਰ ਨੋਟੀਫਿਕੇਸ਼ਨ ਦੇ ਰਾਹੀਂ ਸ਼੍ਰੋਮਣੀ ਕਮੇਟੀ ਬੋਰਡ ਦੀਆਂ ਚੋਣਾਂ ਦੇ ਵੱਖ-ਵੱਖ ਪੜਾਵਾਂ ਦੀ ਤਰੀਕ ਜਾਂ ਤਰੀਕਾ ਤੈਅ ਕਰਨਗੇ। ਉਹਨਾਂ ਦੱਸਿਆ ਕਿ ਸਿੱਖ ਗੁਰਦੁਆਰਾ ਚੋਣ ਬੋਰਡ ਨਿਯਮ ਉੱਨੀ ਸੌ ਉਣਾਹਠ ਦੇ ਤਹਿਤ ਗੁਰਦੁਆਰਾ ਚੋਣਾਂ ਦੇ ਮੁੱਖ ਕਮਿਸ਼ਨਰ ਦੀ ਅਗਵਾਈ ਹੇਠ ਗੁਰਦੁਆਰਾ ਚੋਣ ਕਮਿਸ਼ਨ ਚੋਣਾਂ ਕਰਾਉਣ ਲਈ ਨਾਮਜ਼ਦ ਅਥਾਰਟੀ ਹੈ। ਇਸ ਦੇ ਮੁਤਾਬਕ ਸਰਕਾਰ ਨੇ ਇੱਕ ਮੁੱਖ ਕਮਿਸ਼ਨਰ ਨਿਯੁਕਤ ਕੀਤਾ ਹੈ, ਜਿਸ ਨੇ Punjab ਅਤੇ ਹਿਮਾਚਲ ਪ੍ਰਦੇਸ਼ ਦੀਆਂ ਰਾਜ ਸਰਕਾਰਾਂ ਦੇ ਨਾਲ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਗੁਰਦੁਆਰਾ ਚੋਣਾਂ ਦੇ ਕਮਿਸ਼ਨਰ ਨੂੰ ਨੋਟੀਫਿਕੇਸ਼ਨ ਜਾਰੀ ਕੀਤੇ ਨੇ। ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਨੂੰ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੀ ਧਾਰਾ ਅੜਤਾਲੀ ਮੁਤਾਬਕ ਨਵੇਂ ਐਸ ਜੀ ਪੀ ਸੀ ਬੋਰਡ ਦੇ ਗਠਨ ਦੇ ਲਈ ਚੋਣਾਂ ਦੀਆਂ ਵੋਟਰ ਸੂਚੀਆਂ ਤਿਆਰ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ ਤੇ ਇਹ ਨਿਰਦਾਸ਼ ਨਿਰਦੇਸ਼ ਜਿਹੜੇ ਨੇ ਉਹ ਉਹਨਾਂ ਦੀ ਪਾਲਣਾ ਵੀ ਕੀਤੀ ਜਾ ਰਹੀ ਹੈ। ਸੋ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਸੰਬੰਧੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੈ, ਚੱਲ ਰਹੀ ਹੈ, ਪਰ ਹਾਈ ਕੋਰਟ ਦੇ ਵਿੱਚ ਇਸ ਸੰਬੰਧ ਦੇ ਵਿੱਚ ਕਈ ਪਟੀਸ਼ਨਾਂ ਨੇ, ਇਹਨਾਂ ਦੇ ਉੱਤੇ ਸਟੇ ਹੈ, ਇਸ ਕਰਕੇ ਚੋਣਾਂ ਦੇ ਵਿੱਚ ਦੇਰੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ, ਚੋਣਾਂ ਦੇ ਵਿੱਚ ਦੇਰੀ ਦੇ ਸੰਬੰਧ ਵਿੱਚ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਲੋਕ ਸਭਾ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ ਸੀ, ਜਿਸ ਦਾ ਜਵਾਬ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਵੱਲੋਂ ਦਿੱਤਾ ਗਿਆ। ਤੇ ਉਧਰ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਹਮਲਾ ਕਰਨ ਵਾਲੇ ਵਿਅਕਤੀ ਦੀ ਪਛਾਣ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਮੁੱਖ ਮੰਤਰੀ ਰੇਖਾ ਗੁਪਤਾ ਇੱਕ ਜਨਤਕ ਸੁਣਵਾਈ ਕਰ ਰਹੇ ਸਨ। ਇਸ ਦੌਰਾਨ ਇੱਕ ਵਿਅਕਤੀ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ, ਜਿਸ ਦੌਰਾਨ ਉਹਨਾਂ ਦੇ ਸਿਰ ਤੇ ਸੱਟ ਵੀ ਲੱਗੀ ਸੀ। ਸੋ ਦਿੱਲੀ ਪੁਲਿਸ ਨੇ ਇਸ ਘਟਨਾ ਦੀ ਪੁਸ਼ਟੀ ਕੀਤੀ ਹੈ। ਗ੍ਰਹਿ ਮੰਤਰਾਲੇ ਨੇ ਇਸ ਬਾਰੇ ਸੂਚਿਤ ਵੀ ਕਰ ਦਿੱਤਾ ਗਿਆ। ਸੋ ਦੋਸ਼ੀ ਜਿਹੜਾ ਦੱਸਿਆ ਜਾ ਰਿਹਾ, ਉਸ ਦੀ ਪਛਾਣ ਹੋ ਗਈ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਸ਼ੀ ਗੁਜਰਾਤ ਦੇ ਰਾਜਕੋਟ ਦਾ ਰਹਿਣ ਵਾਲਾ ਹੈ। ਸ਼ੁਰੂਆਤੀ ਜਾਣਕਾਰੀ ਦੇ ਵਿੱਚ ਦੋਸ਼ੀ ਨੇ ਆਪਣਾ ਨਾਮ ਰਜੇਸ਼ ਭਾਈ ਖੀਮਜੀ ਭਾਈ ਸ਼ਕਰੀਆ ਦੱਸਿਆ। ਇਕਤਾਲੀ ਸਾਲ ਉਸ ਦੀ ਉਮਰ ਹੈ। ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਸ ਦੀ ਇੱਕ ਤਸਵੀਰ ਵੀ ਸਾਹਮਣੇ ਆ ਰਹੀ ਹੈ। ਸੋ ਸੂਤਰਾਂ ਦੇ ਮੁਤਾਬਕ ਇਹ ਵਿਅਕਤੀ ਇੱਕ ਅਜਿਹੇ ਵਿਅਕਤੀ ਦਾ ਰਿਸ਼ਤੇਦਾਰ ਹੈ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਨੂੰ ਰਿਹਾ ਕਰਾਉਣ ਦੇ ਲਈ ਇੱਕ ਅਰਜ਼ੀ ਲੈ ਕੇ ਇਹ ਵਿਅਕਤੀ ਦਿੱਲੀ ਆਇਆ ਸੀ। ਜਾਣਕਾਰੀ ਦੇ ਮੁਤਾਬਕ ਇਸ ਵਿਅਕਤੀ ਦੇ ਪਰਿਵਾਰ ਦਾ ਜਿਹੜਾ ਕੇਸ ਹੈ ਉਹ ਅਦਾਲਤ ਦੇ ਵਿੱਚ ਚੱਲ ਰਿਹਾ। ਇਸ ਦੌਰਾਨ ਦਿੱਲੀ ਪੁਲਿਸ ਨੇ ਵਿਅਕਤੀ ਬਾਰੇ ਹੋਰ ਜਾਣਕਾਰੀ ਇਕੱਠੀ ਕਰ ਲਈ ਹੈ, ਇਕੱਠੀ ਕੀਤੀ ਜਾ ਰਹੀ ਹੈ ਤੇ ਜਾਣਕਾਰੀ ਲਈ ਜਾ ਰਹੀ ਹੈ। ਸੋ ਗੁਜਰਾਤ ਪੁਲਿਸ ਦੇ ਨਾਲ ਵੀ ਦਿੱਲੀ ਪੁਲਿਸ ਨੇ ਸੰਪਰਕ ਕੀਤਾ। ਸੋ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਨੇ ਆਪਣੇ ਰਿਸ਼ਤੇਦਾਰ ਦੇ ਕੇਸ ਦੇ ਸੰਬੰਧ ਦੇ ਵਿੱਚ ਦਸਤਾਵੇਜ਼ ਸੌਂਪੇ ਦਿੱਲੀ ਦੀ ਮੁੱਖ ਮੰਤਰੀ ਨੇ ਤੇ ਉਸ ਤੋਂ ਬਾਅਦ ਅਚਾਨਕ ਹਮਲਾ ਕਰ ਦਿੱਤਾ ਹੈ। ਦੋਸ਼ੀ ਪੁਲਿਸ ਹਿਰਾਸਤ ਦੇ ਵਿੱਚ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਭਾਜਪਾ ਦੇ ਬੁਲਾਰੇ ਨੇ ਦੱਸਿਆ ਕਿ ਦੋਸ਼ੀ ਦੇ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਸਿੱਧੇ ਸੰਬੰਧ ਹੋਣ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ, ਪਰ ਹਮਲੇ ਤੋਂ ਪਹਿਲਾਂ ਉਸ ਦੇ ਬਿਆਨਾਂ ਤੋਂ ਪਤਾ ਲੱਗਦਾ ਹੈ ਕਿ ਕਿਸੇ ਪਾਰਟੀ ਦੇ ਨਾਲ ਉਸ ਦੇ ਸੰਬੰਧ ਹੋ ਵੀ ਸਕਦੇ ਨੇ ਜੋ ਦਿੱਲੀ ਸਰਕਾਰ ਤੋਂ ਉਹ ਅੰਤੁਸ਼ਟ ਅਸੰਤੁਸ਼ਟ ਹੋਵੇ। ਹੋ ਸਕਦਾ ਇਸੇ ਕਰਕੇ ਉਸਨੇ ਦਿੱਲੀ ਦੀ ਮੁੱਖ ਮੰਤਰੀ ਤੇ ਹਮਲਾ ਕੀਤਾ ਹੋਵੇ, ਪਰ ਘਟਨਾ ਦੀ ਜਾਂਚ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। Punjab ਦੇ ਵਿੱਚ ਹੋਣ ਵਾਲੇ ਪੰਜਾਬੀ ਫਿਲਮ ਫੇਅਰ ਅਵਾਰਡਸ ਤੋਂ ਪਹਿਲਾਂ ਬਾਲੀਵੁੱਡ ਪੰਜਾਬੀ ਗਾਇਕ ਯੋ-ਯੋ ਹਨੀ ਸਿੰਘ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਦਰਅਸਲ ਪੰਜਾਬੀ ਗਾਇਕ ਜਸਬੀਰ ਜੱਸੀ ਨੇ ਯੋ-ਯੋ ਹਨੀ ਸਿੰਘ ਦੇ ਬਾਰੇ ਇੱਕ ਵੱਡਾ ਅਤੇ ਵਿਵਾਦਗ੍ਰਸਤ ਬਿਆਨ ਦਿੱਤਾ ਹੈ। ਗਾਇਕ ਜਸਬੀਰ ਜੱਸੀ ਨੇ ਕਿਹਾ ਕਿ ਇਹ ਸ਼ੋਅ ਇੱਕ ਚੰਗੀ ਚੀਜ਼ ਹੈ, ਪਰ ਇਹ ਇੱਕ ਗੱਲ ਦਾ ਉਹ ਇੱਕ ਗੱਲ ਦਾ ਵਿਰੋਧ ਕਰਦੇ ਨੇ ਕਿ ਇੱਕ ਆਦਮੀ ਜਿਸਨੇ ਸਾਰੀ ਉਮਰ ਕਹਿੰਦੇ ਰਹੇ ਕਿ ਉਸਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਵੱਲ ਧੱਕਿਆ। ਹਨੀ ਸਿੰਘ ਦੀ ਗੱਲ ਕਰ ਰਹੇ ਨੇ ਜਸਬੀਰ ਜੱਸੀ ਕਿ ਹਨੀ ਸਿੰਘ ਨੇ ਬੱਚਿਆਂ ਨੂੰ ਨਸ਼ਿਆਂ ਵੱਲ ਧੱਕਿਆ, ਨਸ਼ਿਆਂ ਦੇ ਨਾਮ ਤੇ ਬ੍ਰਾਂਡ ਯਾਦ ਕਰਵਾਏ ਨੇ। ਯੋਯੋ ਹਨੀ ਸਿੰਘ ਪ੍ਰੋਗਰਾਮ ਦੇ ਵਿੱਚ ਪ੍ਰਦਰਸ਼ਨ ਦੇ ਲਈ ਸੱਦਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਕੋਲ ਹੋਰ ਕਲਾਕਾਰ ਖਤਮ ਹੋ ਰਹੇ ਨੇ, ਖਤਮ ਹੋ ਗਏ ਨੇ। ਸੋ ਜਸਬੀਰ ਜੱਸੀ ਨੇ ਇਸ ਗੱਲ ਤੇ ਸਵਾਲ ਖੜੇ ਕੀਤੇ ਕਿ ਇਸ ਫਿਲਮ ਫੇਅਰ ਅਵਾਰਡ ਦੇ ਵਿੱਚ ਕਿਸੇ ਹੋਰ ਗਾਇਕ ਨੂੰ ਵੀ ਸੱਦਿਆ ਜਾ ਸਕਦਾ ਸੀ। ਜਸਬੀਰ ਜੱਸੀ ਨੇ ਯੋਯੋ ਹਨੀ ਸਿੰਘ ਤੇ ਇਲਜ਼ਾਮ ਲਗਾਏ ਨੇ ਕਿ ਉਸਨੇ ਆਪਣੇ ਗੀਤਾਂ ਦੇ ਵਿੱਚ ਨਸ਼ਿਆਂ ਨੂੰ ਪ੍ਰਮੋਟ ਕੀਤਾ ਹੈ, ਸੋ ਇਸ ਕਰਕੇ ਉਸ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਸੱਦਿਆ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਫਿਲਮ ਫੇਅਰ ਅਵਾਰਡ ਦੇ ਵਿੱਚ ਜਸਬੀਰ ਹਨੀ ਸਿੰਘ ਨੂੰ ਸੱਦੇ ਜਾਣ ਦੇ ਉੱਤੇ ਆਪਣਾ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਪ੍ਰੋਗਰਾਮਾਂ ਦੇ ਪ੍ਰਬੰਧਕ ਮੁੱਖ ਮੰਤਰੀ Punjab, ਡੀਜੀਪੀ Punjab ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ। ਇੱਕ ਪਾਸੇ ਅਸੀਂ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਹੇ ਹਾਂ, Punjab ਸਰਕਾਰ ਦੇ ਵੱਲੋਂ ਇਹ ਮਿਸ਼ਨ ਆਰੰਭਿਆ ਹੋਇਆ, ਤੇ ਦੂਜੇ ਪਾਸੇ ਅਜਿਹੇ ਗਾਇਕਾਂ ਨੂੰ ਅਸੀਂ ਪ੍ਰਦਰਸ਼ਨ ਕਰਨ ਲਈ ਸੱਦ ਰਹੇ ਨੇ ਜੋ ਆਪਣੇ ਗੀਤਾਂ ਦੇ ਵਿੱਚ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਨੇ। ਸੋ ਜਸਬੀਰ ਜੱਸੀ ਦਾ ਇਹ ਬਿਆਨ, ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਦੇਖੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਬੀਰ ਜੱਸੀ। ਪੰਜ ਸੱਤ ਦਿਨ ਤੋਂ ਮੇਰੀ ਆਪਣੇ ਆਪ ਨਾਲ ਬੜੀ ਜੱਦੋ-ਜਹਿਦ ਚੱਲ ਰਹੀ ਸੀ ਕਿ ਇੱਕ ਮੁੱਦੇ ਉੱਤੇ ਮੈਂ ਬੋਲਾਂ ਜਾਂ ਨਾ ਬੋਲਾਂ, ਤੇ ਅੱਜ ਮੈਂ ਡਿਸਾਈਡ ਕੀਤਾ ਕਿ ਉਸ ਮੁੱਦੇ ਤੇ ਮੇਰਾ ਬੋਲਣਾ ਬਣਦਾ, ਕਿਉਂਕਿ ਉਹ Punjab ਦਾ ਮੁੱਦਾ ਹੈ। ਸਾਡੇ ਦੋਸਤ ਇੱਕ ਆਈਫਾ ਪੰਜਾਬੀ ਅਵਾਰਡ ਲੈ ਕੇ ਮੋਹਾਲੀ ਵਿੱਚ ਆ ਰਹੇ ਨੇ, ਜਿਹਦੇ ਵਿੱਚ ਬਹੁਤ ਸਾਰੇ ਆਰਟਿਸਟ ਜਿਹੜੇ ਉਹ ਪਰਫਾਰਮ ਕਰ ਰਹੇ ਨੇ। ਬਹੁਤ welcome ਹੈ, ਬਹੁਤ ਹੋਣਾ ਚਾਹੀਦਾ। ਵਧੀਆ ਸ਼ੋਅ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਉਣੇ ਚਾਹੀਦੇ ਆ, ਸਾਡੇ ਬੱਚਿਆਂ ਨੂੰ ਦਿਖਾਉਣੇ ਚਾਹੀਦੇ ਆ, ਜਾਂ ਹੋਰ ਜਿਹੜੇ ਸਾਡਾ ਕਲਚਰ ਆ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਪਰ ਮੈਨੂੰ ਇੱਕ ਗੱਲ ਦਾ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ, ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵੋਡਕਾ ਦਾ ਨਾਮ ਯਾਦ ਕਰਾਤਾ, ਸਾਰੀਆਂ ਚੀਜ਼ਾਂ ਦਾ, ਐਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ, ਹਨੀ ਸਿੰਘ ਤੁਸੀਂ ਸਮਝ ਹੀ ਗਏ ਹੋਵੋਗੇ, ਉਹ ਵੀ ਪਰਫਾਰਮ ਕਰਨ ਆ ਰਿਹਾ। ਤੇ ਮੇਰੀ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋਲ ਕਲਾਕਾਰ ਮੁੱਕ ਗਏ ਆ, ਕਿ ਸਾਡੇ ਕੋਲ ਵਧੀਆ ਆਰਟਿਸਟ ਨਹੀਂ ਹੈਗੇ Punjab ਦੇ ਵਿੱਚ, ਜਾਂ ਹੋਰ ਬਾਹਰੋਂ ਵੀ ਜਿਹੜੇ ਆਰਟਿਸਟ ਨੇ। ਸਾਡੇ ਕੋਲ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ, ਵਧੀਆ ਚੀਜ਼ਾਂ ਸੁਣਾ ਸਕਦੇ ਆ। ਤੇ ਥੋੜੇ ਦਿਨ ਪਹਿਲਾਂ ਤੱਕ ਉਹਦੇ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੁਣੇ ਕੱਢਿਆ, ਉਹਦੇ ਤੇ ਐਫ ਆਈ ਆਰ ਹੋ ਰਹੀ ਸੀ। ਦੂਸਰਾ, Punjab ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ, ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ। ਔਰ ਉਸ ਤੋਂ ਵੀ ਵੱਡੀ ਗੱਲ, ਜਿਹੜੇ ਬੰਦੇ ਨੇ ਸ਼ਰੇਆਮ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਇਨ ਇਨਕੀ ਨਸਲੋਂ ਕੇ ਡੀ ਐਨ ਏ ਮੇਂ ਨਸ਼ਾ ਘੁਸਾ ਦੂੰਗਾ, ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ, ਕੀ ਮਜਬੂਰੀ ਹੈ? ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ ਉਹ Punjab ਨੂੰ ਨਹੀਂ ਸਮਝਦਾ, ਉਹ Punjab ਦੀ ਸਾਈਕੀ ਨੂੰ ਨਹੀਂ ਸਮਝ ਸਕਦਾ, Punjab ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ, Punjab ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ।
ਤੇ ਹੁਣ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਭਾਰੀ ਬਰਸਾਤ ਹੋ ਰਹੀ ਹੈ। Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਵੀ ਅੱਜ ਸਵੇਰ ਤੋਂ Punjab ਦੇ ਕਈ ਇਲਾਕਿਆਂ ਦੇ ਵਿੱਚ ਬਰਸਾਤ ਦਰਜ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਲੁਧਿਆਣਾ, ਰੋਪੜ, ਅਨੰਦਪੁਰ ਸਾਹਿਬ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਅੱਜ ਹਲਕੀ ਤੋਂ ਦਰਮਿਆਨੀ ਬਰਸਾਤ ਕਿਤੇ-ਕਿਤੇ ਦਰਜ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ Punjab ਦੇ ਵਿੱਚ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਭਵਿੱਖਬਾਣੀ ਦੀ ਗੱਲ ਕਰੀਏ ਤਾਂ ਵੀਹ, ਇੱਕੀ ਤੇ ਬਾਈ ਤਰੀਕ ਨੂੰ ਇਹ ਤਿੰਨ ਦਿਨ ਹਲਕੀ ਤੋਂ ਦਰਮਿਆਨੀ ਬਰਸਾਤ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਇਹਨਾਂ ਤਿੰਨ ਦਿਨਾਂ ਦੇ ਵਿੱਚ Punjab ਦੇ ਵਿੱਚ ਬਰਸਾਤ ਨਾਲ ਸੰਬੰਧਿਤ ਕੋਈ ਵੀ ਅਲਰਟ ਜਾਰੀ ਨਹੀਂ ਹੈ। ਉਧਰ ਤੇਈ ਤਰੀਕ ਨੂੰ ਭਾਰੀ ਮੀਂਹ ਦੀ ਚੇਤਾਵਨੀ ਨਹੀਂ ਹੈ, ਪਰ ਵਿਆਪਕ ਪੱਧਰ ਤੇ Punjab ਦੇ ਵਿੱਚ ਤੇਈ ਤਰੀਕ ਨੂੰ ਬਰਸਾਤ ਹੋਣ ਦੀ ਸੰਭਾਵਨਾ ਜ਼ਰੂਰ ਜਤਾਈ ਗਈ ਹੈ। ਇਸ ਕਰਕੇ ਤੇਈ ਤਰੀਕ ਨੂੰ ਯੈਲੋ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਸੂਬੇ ਦੇ ਵਿੱਚ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਹਲਕਾ ਵਾਧਾ ਦੇਖਣ ਨੂੰ ਮਿਲਿਆ ਹੈ। ਸਭ ਤੋਂ ਵੱਧ ਤਾਪਮਾਨ ਦੀ ਗੱਲ ਕਰੀਏ ਤਾਂ ਉਨਤਾਲੀ ਦਸ਼ਮਲਵ ਅੱਠ ਡਿਗਰੀ ਫਰੀਦਕੋਟ ਦੇ ਵਿੱਚ ਰਿਕਾਰਡ ਕੀਤਾ ਗਿਆ। ਅੱਜ ਜੇਕਰ ਮੀਂਹ ਦੀ ਸੰਭਾਵਨਾ ਦੀ ਗੱਲ ਕਰੀਏ ਤਾਂ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ, ਕੱਲ੍ਹ ਅਤੇ ਪਰਸੋਂ ਇਹ ਤਿੰਨ ਦਿਨ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਤਿੰਨ ਦਿਨਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਹੋ ਸਕਦੀ ਹੈ। ਇਸ ਤੋਂ ਇਲਾਵਾ ਪੂਰੇ Punjab ਦੇ ਵਿੱਚ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਸੋ ਕਿਤੇ ਕਿਤੇ ਹਲਕੀ ਬਰਸਾਤ ਪੂਰੇ Punjab ਦੇ ਵਿੱਚ ਦਰਜ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਤੇਈ ਤਰੀਕ ਨੂੰ ਪੂਰੇ Punjab ਦੇ ਵਿੱਚ ਵਿਆਪਕ ਪੱਧਰ ਤੇ ਹਲਕੇ ਤੋਂ ਦਰਮਿਆਨੇ ਪੱਧਰ ਦੀ ਬਰਸਾਤ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਇਸ ਤੋਂ ਇਲਾਵਾ ਇਸ ਤੋਂ ਬਾਅਦ ਗੱਲ ਕਰੀਏ ਤਾਂ ਭਾਖੜਾ ਬਿਆਸ ਪ੍ਰਬੰਧਨ ਬੋਰਡ ਵੱਲੋਂ ਜਿਹੜੇ ਚਾਰ ਫਲੱਡ ਗੇਟ ਖੋਲ੍ਹੇ ਗਏ ਸਨ, ਇਸ ਦੌਰਾਨ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਸੋ ਇਹ ਪਾਣੀ ਛੱਡਿਆ ਗਿਆ, ਹਾਲਾਂਕਿ ਇਸ ਪਾਣੀ ਛੱਡਣ ਦੇ ਨਾਲ ਕਿਸੇ ਤਰ੍ਹਾਂ ਦਾ ਹੜ੍ਹ ਦਾ ਕੋਈ ਵੀ ਖਤਰਾ ਨਹੀਂ ਹੈ, ਕਿਉਂਕਿ ਬੇਹੱਦ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਇਹ ਪਾਣੀ ਛੱਡਿਆ ਜਾ ਰਿਹਾ, ਸੋ ਇਸ ਕਰਕੇ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ। ਸੋ ਵਿਆਪਕ ਪੱਧਰ ਤੇ ਲਗਾਤਾਰ ਪੌਂਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ। ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਪੌਂਗ ਡੈਮ ਤੋਂ ਪਾਣੀ ਜਿਹੜਾ ਛੱਡਿਆ ਜਾ ਰਿਹਾ ਉਹ ਬੇਹੱਦ ਘੱਟ ਮਾਤਰਾ ਦੇ ਵਿੱਚ ਛੱਡਿਆ ਜਾ ਰਿਹਾ। ਪਾਣੀ ਦੇ ਪੱਧਰ ਦੇ ਵਿੱਚ ਬਿਆ ਰਾਵੀ ਦਰਿਆ ਦੇ ਵਿੱਚ ਜ਼ਰੂਰ ਵਾਧਾ ਹੋਇਆ, ਪਰ ਕਿਸੇ ਤਰ੍ਹਾਂ ਦਾ ਹੜ੍ਹਾਂ ਦਾ ਕੋਈ ਖਤਰਾ ਨਹੀਂ ਹੈ। ਸੋ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਸਥਿਤੀ ਦੇ ਉੱਤੇ ਨਜ਼ਰ ਵੀ ਰੱਖੀ ਜਾ ਰਹੀ ਹੈ ਤੇ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਗੱਲ ਆਖੀ ਗਈ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।